ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਫੌਜੀ ਰੌਂਤੇਵਾਲਾ ਤੇ ਤੁਹਾਡਾ ਨਾਲ ਇੱਕ ਗੱਲ ਕਰਨੀ ਚਾਹਣਾ ਕਿ ਮੇਰਾ ਵੀਰ ਰਾਤ ਤੁਸੀਂ ਦੇਖਿਆ ਹੀ ਹੋਣਾ ਕਿ ਫਾਈਨਲ ਮੈਚ ਹੋਇਆ ਅਨੰਦਗੜ ਕਲਾਊਡ ਤੇ ਉੱਥੇ ਮੇਰੇ ਪਿੰਡ ਦਾ ਮੁੰਡਾ ਬੈਸਟ ਨਿਕਲਿਆ ਗੋਸ਼ਾ ਤੇ ਬਹੁਤ ਵਧੀਆ ਪਲੇਅਰ ਹੈ ਮੈਂ ਸਾਰੇ ਵੀਰਾਂ ਨੂੰ ਇੱਕ ਬੇਨਤੀ ਕਰਨੀ ਚਾਹਣਾ ਕਿ ਜਿਹੜਾ ਤੱਕਾ ਹੋਇਆ ਉਹਦੇ ਨਾਲ ਤੇ ਉਹ ਬਹੁਤ ਮੰਦਭਾਗੀ ਖਬਰ ਹੈ ਤੇ ਮੈਂ ਕਲਾਊਡ ਵਾਲੇ ਵੀਰਾਂ ਨੂੰ ਵੀ ਅਨੰਦਗੜ ਵਾਲਿਆਂ ਨੂੰ ਬੇਨਤੀ ਕਰਨੀ ਚਾਹਣਾ ਕਿ ਇਹਦਾ ਕੋਈ ਹੱਲ ਕਰੋ ਤੇ ਬਾਕੀ ਵੀਰ ਜੀ ਆਪਾਂ ਕੱਲ ਨੂੰ ਮੈਂ ਪਿੰਡ ਆ ਰਿਹਾ ਆਪਾਂ ਬੈਠ ਕੇ ਸਾਰੇ ਭਰਾ ਇਕੱਠੇ ਹੁੰਨੇ ਆ ਇਹਦਾ ਕੋਈ ਫੈਸਲਾ ਲੈਨੇ ਆ ਹਨਾ ਪਲੇਅਰਾਂ ਦੇ ਹੱਕ 'ਚ ਖੜਨ ਦਾ ਸਮਾਂ ਹੁਣ ਕਿ ਪੁਰਾਣੇ ਤੇ ਨਵੇਂ ਪਲੇਅਰ ਆਪਾਂ ਸਾਰੇ ਇਕੱਠੇ ਹੋ ਕੇ ਕੱਲ ਨੂੰ ਆਪਣੇ ਇਲਾਕੇ ਦੇ ਕੋਈ ਫੈਸਲਾ ਲਵਾਂਗੇ ਤੇ ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ ਕਿ ਕੋਈ ਹੀ ਨਮਾਰਾ ਚੁਣੀਏ ਤੇ ਉਦੋਂ ਪਹਿਲਾਂ-ਪਹਿਲਾਂ ਇਹਦਾ ਕੋਈ ਹੱਲ ਕਰੋ ਟਰੇਟਰ ਖੜਿਆਉਣਾ ਕੋਈ ਹੋਣੀ ਤੇ ਬਾਅਦ 'ਚ ਪੈਸੇ ਦੇ ਦੇਣਾ ਪਲੇਅਰਾਂ ਨੂੰ ਸੱਜਣਾ ਤੁਸੀਂ ਖੜਿਆਉਣਾ ਤੁਸੀਂ ਇਹ ਤੁਹਾਡੀ ਸਰਦਾਰੀ ਹੈ ਤੇ ਮਿਲਦੇ ਆ ਕੱਲ ਨੂੰ ਮੇਰਾ ਵੀਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ